ਰਿਜ਼ਲਟ ਤੇ ਦੁੱਖ ਤੇ ਹੁੰਦਾ ਹੀ ਆ ਬੰਦੇ ਨੂੰ ਜਦੋਂ ਬੰਦਾ ਹਾਰ ਹੋਵੇ ਜਾਂ ਬੰਦੇ ਨੂੰ ਘੱਟ ਵੋਟਾਂ ਪੈਣ ਮਿਹਨਤ ਕੀਤੀ ਹੋਵੇ ਤੇ ਬੰਦਾ ਕਹਿੰਦਾ ਹੀ ਆ ਕਿ ਮੈਂ 30000 ਦੀ ਕਮੇਟੀ ਚੱਕੀ ਆ ਮੇਰਾ 30000 ਰੁਪਇਆ ਇਹਨਾਂ ਦਾ 30 30 ਕਰੋੜ ਰੁਪਇਆ ਇਹਨਾਂ ਲੀਡਰਾਂ ਨੇ ਮੈਂ 30000 ਰੁਪਏ ਨਾਲ ਪੜਨੇ ਪਾਇਆ ਪਿਆ ਵਾ ਕੀ ਮੋਦੀ ਹੋ ਗਿਆ ਕੀ ਆ ਭਗਵੰਤ ਮਾਨ ਸਾਹਿਬ ਹੋ ਗਏ ਕੀ ਆਮ ਆਦਮੀ ਪਾਰਟੀ ਕੀ ਜਿਹੜੀਆਂ ਮਰਜ਼ੀ ਬਹੁਜਨ ਸਮਾਜ ਪਾਰਟੀ ਜਿਹੜੀ ਵੀ ਲਾ ਲਓ ਕਾਂਗਰਸ ਬੀਜੇਪੀ ਅਕਾਲੀ ਦਲ ਜਿਹੜੀ ਮਰਜ਼ੀ ਲਾ ਲਓ ਸਾਰੀਆਂ ਪਾਰਟੀਆਂ 30000 ਰੁਪਏ ਨਾਲ ਮੈਂ ਪੜਨੇ ਪਾਤੀਆਂ ਕਿਉਂ ਕਿ ਸਾਡੇ ਬੱਚੇ ਪੰਜਾਬ ਦੇ ਬੱਚੇ ਯੂਨੀਵਰਸਿਟੀ ਵਿੱਚ ਕੁੱਟੇ ਜਾ ਰਹੇ ਆ ਉਹਨਾਂ ਨੂੰ ਤੱਕਾ ਹੋ ਰਿਹਾ ਇਹ ਇੱਥੇ ਵੋਟਾਂ ਨੂੰ ਪਏ ਆ 2027 ਦੇ ਵਿੱਚ ਮੈਂ ਕਹਿੰਦਾ ਕਿਸੇ ਪਾਰਟੀ ਨੂੰ ਨਾ ਜਿਤਾਓ ਸਾਰੇ ਆਜ਼ਾਦ ਜਿਤਾਓ ਇੱਕ ਵਾਰ ਇਹਨਾਂ ਨੂੰ ਪਤਾ ਤਾਂ ਲੱਗੇ ਯਾਰ ਤੁਸੀਂ ਤੁਹਾਡੇ ਹੱਥੋਂ ਤਾਕਤ ਆ ਉਹ ਬੋਡ ਦੀ ਤਾਕਤ ਵੀ ਜਿਹੜੀ ਦੁਨੀਆ ਨੂੰ ਹਿਲਾ ਸਕਦੀ ਆ ਕਿਸੇ ਲੀਡਰ ਨੂੰ ਕਿਸੇ ਵੀ ਮੰਤਰੀ ਨੂੰ ਕਿਸੇ ਪ੍ਰਸ਼ਾਸਨ ਨੂੰ ਕਿਸੇ ਨੂੰ ਵੀ ਕਿਉਂਕਿ ਸਾਡਾ ਲੋਕਤੰਤਰ ਹੈ ਔਰ ਡਾਕਟਰ ਭੀਨੋ ਬਾਬਾ ਸਾਹਿਬ ਦਾ ਜਿਹੜਾ ਸੰਵਿਧਾਨ ਸੀਗਾ ਉਹਦੇ ਵਿੱਚ ਲਿਖਿਆ ਸੀਗਾ ਪੜੋ ਲਿਖੋ ਆਗੇ ਵਧੋ ਸੰਘਰਸ਼ ਕਰੋ ਨਾ ਤੇ ਸਾਡੇ ਬੱਚਨ ਸੰਘਰਸ਼ ਕੀਤਾ ਜਾਂਦਾ ਨਾ ਤੇ ਸਾਡੇ ਬੱਚੇ ਪੜੇ ਲਿਖੇ ਜਾਂਦੇ ਪਿਆ ਇਸ ਤਰ੍ਹਾਂ ਸਾਡੇ ਬੱਚਾਂ ਨਾਲ ਤਕਾ ਹੋ ਰਿਹਾ ਜਦੋਂ ਹਾਰ ਪੀਰ ਤੋਈ ਸੀ ਹਰ ਕੋਈ ਧਰਮ ਹਰ ਕੋਈ ਬੰਦਾ ਉੱਠ ਕੇ ਉੱਥੇ ਜਾ ਕੇ ਰਾਸ਼ਟਰ ਮੰਡਨ ਗਿਆ ਕਿ ਮੇਰੇ ਨੰਬਰ ਬਣ ਜਾਣ ਮੇਰੇ ਨੰਬਰ ਬਣ ਜਾ ਐਪ ਕੀ ਕੋਈ ਨਹੀਂ ਗਿਆ ਯਾਰ ਐਪ ਕੀ ਕਿਉਂ ਨਹੀਂ ਗਿਆ ਕਿਉਂਕਿ ਇੱਥੇ ਬੱਚਿਆਂ ਦਾ ਮਸਲਾ ਸੀਗਾ ਸਾਨੂੰ ਕੀ ਲੈਣਾ ਔਰ ਜੇ ਸਾਡੇ ਪੰਜਾਬ ਤੋਂ ਸਿੱਖਿਆ ਖੋਈ ਜਾ ਰਹੀ ਆ ਤੇ ਅਸੀਂ ਕੀ ਕਰਦੇ ਹਰ ਇੱਕ ਬੰਦਾ ਸੋਚਦਾ ਮੇਰਾ ਬੱਚਾ ਪੜ੍ਹ ਲਿਖ ਕੇ ਬਾਹਰ ਜਾਵੇ ਮੇਰਾ ਬੱਚਾ ਪੜ੍ਹਿਆ ਲਿਖਿਆ ਲੋਕੇਸ਼ਨ ਲਗਾਏ ਆਪਣੀ ਸਹੀ ਜਗ੍ਹਾ ਤੇ ਪਹੁੰਚੇ ਇਹ ਲੋਕਾਂ ਨੇ ਲੀਡਰਾਂ ਨੇ ਤੁਹਾਡੇ ਬੱਚਾ ਨੂੰ ਜ਼ਿੰਦਾਬਾਦ ਮਰਦਾਬਾਦ ਕਰਨ ਵਾਸਤੇ ਰੱਖਿਆ ਔਰ ਕੁਝ ਨਹੀਂ ਕਰਨ ਵਾਸਤੇ ਰੱਖਿਆ ਨਾ ਇਹ ਕਦੀ ਅੱਗੇ ਵਧਨ ਦੇਣਗੇ ਮੇਰੀ ਇੱਕ ਹੱਥ ਜੋੜ ਕੇ ਬੇਨਤੀ ਹੈ ਤੁਹਾਡੇ ਮਰੇ 2027 ਦੇ ਵਿੱਚ ਤੁਸੀਂ ਆਪਣੀ ਤਾਕਤ ਦਿਖਾ ਦਿਓ ਇਹ ਤਰਨ ਤਰਨ ਵਾਲਿਓ ਤੁਸੀਂ ਮੈਨੂੰ ਪਾਵੇਂ ਇਥੋਂ ਹਰਾ ਦੋਗੇ ਨਾ ਪਰ ਆਪਣੇ ਕੰਮ ਕਰਾ ਕੇ ਦਿਖਾ ਦਿਓ ਹੱਜ ਵੀ ਲੱਖਾਂ ਹੀ ਐਕਸੀਡੈਂਟ ਹੋਏ ਆ ਲੋਕੀ ਰੋਂਦੇ ਪਏ ਆ ਸੜਕਾਂ 'ਚ ਰੋਂਦੇ ਪਏ ਆ ਕਈਆਂ ਟੱਕੇ ਹੋਏ ਆ ਔਰ ਜੇ ਪੰਜਾਬ 'ਚ ਕਈ ਨੌਕਰੀ ਕਿਸੇ ਕੋ ਨੌਕਰੀ ਨਹੀਂ ਗਈ ਸਾਰੇ ਬੇੜਾਗਰ ਹੋਇਆ ਪਿਆ ਅਸੀਂ ਕਿੱਧਰ ਜਾਈਏ ਸਾਨੂੰ ਕੋਈ ਹਾਲਾਤ ਨਹੀਂ ਦੇ ਮੈਂ ਕਹਿੰਦਾ ਤੁਸੀਂ ਲੜੋ ਮੇਰੇ ਅਸੀ ਸਮਾਜ ਭਾਈਚਾਰਾ ਮੇਰੇ ਬਾਲਮੀਕ ਸਮਾਜ ਗੁਰੂ ਰਵਿਦਾਸ ਸਮਾਜ ਔਰ ਸਿੱਖ ਸਮਾਜ ਲੜਨ ਸਾਰੇ ਜਾਣੇ ਲੜਦੇ ਔਰ ਜਿਹੜੇ ਸਾਡੇ ਵੀ ਸਾਰੇ ਭਰਾ ਹੈਗੇ ਆ ਔਰ ਮਜਬੂਸੀ ਕਿ ਸਾਡੇ ਸਿੰਘ ਭਾਈ ਆ ਅਸੀਂ ਉਹਨਾਂ ਦੇ ਨਾਲ ਖੜੇ ਆ ਸਾਨੂੰ ਸਾਡੀ ਕੌਮ ਨੂੰ ਤਾਂਚ ਕੀਤੀ ਜਾਂਦੀ ਆ ਸਾਡੀ ਕੌਮ ਨੂੰ ਟਾਰਗੇਟ ਕੀਤਾ ਜਾਂਦਾ ਜਣਾ ਖੜਾ ਉੱਠ ਕੇ ਮੂੰਹ ਚੱਕ ਕੇ ਕੁਛ ਦਾ ਕੁਛ ਬੋਲ ਦਿੰਦਾ ਵਾ ਅਸੀਂ ਉਹਨਾਂ ਸੇ ਜੁੱਤੀਆਂ ਆਂਦੀਆਂ ਮਾਰਨੀ ਨਾ ਸਿਰ ਗੰਜੇ ਕਰ ਦਿੰਨੇ ਆ ਔਰ ਇੱਕ ਗੱਲ ਕਹਿਣਾ ਚਾਹੁੰਦੇ ਵੀ ਇਹ ਜਿਹੜਾ ਜਾਤਪਾਤ ਦਾ ਮਸਲਾ ਇਹ ਨਾ ਕਰੋ ਅਸੀਂ ਤਾਂ ਸਾਰੇ ਨੂੰ ਇੰਡੀਅਨ ਬਣਾਣ ਜਾਂਦੇ ਆ ਸਾਰੇ ਭਾਰਤ ਦੇ ਮੁੱਲਵੰਸੀ ਬਣਾਣ ਜਾਂਦੇ ਆ ਵੀ ਸਾਰੇ ਇੱਕ ਚਤ ਹੋ ਗਏ ਹਿੰਦੂ ਮੁਸਲਮਾਨ ਸਿੱਖ ਸਾਰੇ ਭਰਾ ਭਰਾ ਇੱਕ ਦੂਸੇ ਜਗਾ ਜਾਇਆ ਕਰੋ ਕੋਈ ਘਰ ਜਾਇਆ ਕਰੋ ਪਿਆਰ ਵੱਦਾ ਵਾ ਔਰ ਜੇ ਤੁਸੀਂ ਆਪਣੇ ਯੂਨੀਵਰਸਿਟੀ ਦੇ ਬੱਚਿਆਂ ਵਾਸਤੇ ਨਹੀਂ ਲੜਦੇ ਨਾ ਅੱਜ ਆਉਣ ਵਾਲਾ ਦਿਨ ਤੁਹਾਡੇ ਵਾਸਤੇ ਬਹੁਤਾ ਕਿੱਥੇ ਸਾਨੂੰ 35 ਕਿਲੋ ਕਣਕ ਮਿਲਦੀ ਸੀ ਹੁਣ 12 ਕਿਲੋ ਤੇ ਆ ਗਈ ਆ ਹੁਣ 12 ਤੋਂ ਵੀ 2 ਕਿਲੋ ਰਹਿ ਜਾਣੀਆਂ ਉਸ ਟਾਈਮ ਤੇ ਬੋਲਿਓ ਜਦ ਤੁਹਾਡੇ ਜੰਜੀਰਾ ਪਾਤੀਆਂ ਦੇ ਗਲਿਆਂ ਵਿੱਚ ਉਦੋਂ ਬੋਲੋਗੇ ਅੱਜ ਹੁਣ ਤੁਹਾਡੇ ਲੋਕਤੰਤਰ ਆ ਤੁਸੀਂ ਖੁੱਲ ਕੇ ਬੋਲੋ 2024 ਦੇ ਵਿੱਚ ਕਿਸੇ ਲੀਡਰ ਨੂੰ ਵੋਟ ਨਾ ਪਾਓ ਸਾਰੇ ਆਜ਼ਾਦ ਬਣਾਓ ਜੀ ਇਹ ਕੰਪਨੀ ਜੈਂਸ ਦੇ ਵੋਟਾਂ ਲੜਦੇ ਆ ਅੱਜ ਸੈਗੋ ਦੇ ਐਮਐਲਏ ਜਿਹੜਾ ਇਲੈਕਸ਼ਨ ਲੜਦਾ ਉਮੜ ਕੇ ਉਹ ਪੂਰਚੂਦਰਾ ਤੇ ਆ ਜਾਂਦੇ ਭ੍ਰਿਸ਼ਟਾਚਾਰ ਕੀ ਕਹਿੰਦੇ ਮੈਂ ਇੱਕ ਇਦਾਂ ਕਿ ਉਹ ਗਾਣਾ ਵੀ ਲਿਖਿਆ ਜੀ ਦਦ ਕੋ ਦੋ ਲੈਣਾ ਹੋ ਗਿਆ ਦੀ ਤੈਸ ਮੈਂ ਸਭ ਹੋ ਗਏ ਅੱਡੇ ਬਣ ਗਏ ਬਾਰਡਰ ਤੇ ਹੋ ਪੀਜ਼ੀਆਂ ਵਾਂਗੂ ਚਿੱਟਾ ਅੱਜ ਕੱਲ ਮਿਲਦਾ ਆ ਡਰ ਤੇ ਵੰਸ਼ ਬਚਾਉਣਾ ਮੁਸ਼ਕਲ ਹੋ ਗਿਆ ਵੰਸ਼ ਬਚਾਉਣਾ ਮੁਸ਼ਕਲ ਹੋ ਗਿਆ ਨਸ਼ੇ ਹਤੀਆਰੇ ਤੋਂ ਕੀ ਮਾਪੇ ਕਰਨ ਉਮੀਦਾਂ ਜੰਗ ਬਲਡ ਕਵਾਰੇ ਤੋਂ ਆ ਵੇਖ ਭਗਤ ਸਿੰਘ ਆ ਕੇ ਟੈਂਦੇ ਕਿਲੇ ਉਮੀਦਾਂ ਦੇ ਵੇਚ ਚਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ ਵੇਚ ਚਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ ਹੁਣ ਤਾਂ ਜ਼ਿੰਦਗੀ ਹੋ ਗਈ ਏ ਮਿੱਤਰਾਂ ਹੁਣ ਤਾਂ ਜ਼ਿੰਦਗੀ ਹੋ ਗਈ ਏ ਮਿੱਤਰਾਂ ਸੋਡੇ ਖਰੇ ਤੂੰ ਕੀ ਮਾਪੇ ਕਰਨ ਉਮੀਦਾਂ ਜੰਗ ਬਲਡ ਕਵਾਰੇ ਤੋਂ ਕੁਰਸੀ ਦੀ ਹੀ ਭੁਖ ਨੇ ਕੁਰਸੀ ਦੀ ਹੀ ਭੁਖ ਨੇ ਲੀਡਰ ਲਾਣਾ ਦੋਸ਼ੀ ਏ ਜੱਦਰ ਦੇਖਾਂ ਹੁੰਦੀ ਇਹਨਾਂ ਦੀ ਤੱਕੇ ਈਸ਼ਾਈਏ ਹੀਰ ਸੇਫ ਨਹੀਂ ਜਾਂਦੀ ਮਿੱਤਰਾ ਹੀਰ ਸੇਫ ਨਹੀਂ ਜਾਂਦੀ ਮਿੱਤਰਾ ਤਖਤ ਹਜ਼ਾਰੇ ਤੋਂ ਕੀ ਮਾਪੇ ਕਰਨ ਉਮੀਦਾਂ ਜੰਗ ਬਲਡ ਕਵਾਰ ਇੱਕ ਹੋਰ ਗੱਲ ਆਈ ਦੇਖੋ ਜੀ ਜਿਹੜੀ ਐਸਪੀ ਸਾਹਿਬ ਮੈਡਮ ਇਹਨਾਂ ਨੂੰ ਸਸਪੈਂਡ ਕਰਾਈ ਆ ਦੇਖੋ ਅਕਾਲੀ ਦਲ ਨੇ ਕੰਪਲੀਟ ਕੀਤੀ ਭਾਜਪਾ ਨੇ ਸਸਪੈਂਡ ਕਰਾ ਦਿੱਤੀ ਇਹ ਜਿਹੜਾ ਆਈਪੀਐਲ ਅਫਸਰ ਆ ਬੜੀ ਮੁਸ਼ਕਲ ਬੰਦੇ ਆ ਤੇ ਇਹਨਾਂ ਨੂੰ ਇਹ ਨਹੀਂ ਪਤਾਈ ਪੀਐਲ ਅਫਸਰ ਦੀ ਇੱਜ਼ਤ ਕੀ ਆ ਜਾ ਉਹਨਾਂ ਨੇ ਥੋੜੀ ਬੋਟ ਪਾਣੀ ਜਾ ਕੇ ਇਸ ਕਰਕੇ ਮੇਰੀ ਭੈਣ ਨੂੰ ਬਹਾਲ ਕੀਤਾ ਜਾਵੇ ਇਹ ਜਿਹੜਾ ਤੱਕਾ ਵਾ ਚੋਣ ਕਮਿਸ਼ਨਰ ਵੀ ਇਹਨਾਂ ਦੇ ਕਹਿਣ ਦੇ ਉੱਤੇ ਗੱਲਾਂ ਕਰਦਾ ਬੀਜੇਪੀ ਦੇ ਕਹਿਣ ਦੇ ਉੱਤੇ ਮੈਂ ਸਰੀਆਮ ਕਹੂੰਗਾ ਮੈਂ ਡਰਦਾ ਨਹੀਂ ਕ ਜਿਹੜੀ ਗੱਲ ਦਿਲ ਚ ਉਹੀ ਕਰਾਂਗਾ ਜੀ ਸੱਚ ਦਾ ਤੈਨੂੰ